ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪ੍ਰਮਾਤਮਾ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਗੇ, ਮੈਂ ਵੀ ਠੀਕ ਠਾਕ ਹੈਗੀ। ਅੱਜ ਆਪਾਂ ਬਣਾਵਾਂਗੇ ਗਜਰੇਲਾ, ਜਿਹੜਾ ਕਿ ਹੈਲਥੀ ਵੇ ਦੇ ਨਾਲ ਬਣਾਵਾਂਗੇ ਤੇ ਜਿਹਦੇ ਵਿੱਚ ਆਪਾਂ ਬਗੈਰ ਸ਼ੂਗਰ ਤੋਂ ਬਣਾਵਾਂਗੇ। ਗਜਰੇਲਾ ਗਾਜਰਾਂ ਪਾਵਾਂਗੇ, ਥੋੜਾ ਖੋਆ ਪਾਵਾਂਗੇ ਤੇ ਬਗੈਰ ਸ਼ੂਗਰ ਤੋਂ ਬਣਾਵਾਂਗੇ। ਚਲੋ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ ਅੱਜ ਆਪਾਂ ਗਜਰੇਲਾ ਬਣਾਇਆ ਤੇ ਕਿੰਨੇ ਜਲਦੀ ਬਣਦਾ ਇਹ ਤੇ ਬਗੈਰ ਸ਼ੂਗਰ ਤੋਂ ਬਣਾਉਂਦੇ ਆ। ਜਿਹੜੇ ਡਾਇਬੀਟਿਕ ਜਾਂ ਜਿਹੜੇ ਹੈਲਥੀ ਰਹਿਣਾ ਚਾਹੁੰਦੇ ਆ ਤੇ ਸ਼ੂਗਰ ਨਹੀਂ ਖਾਣਾ ਚਾਹੁੰਦੇ, ਸ਼ੂਗਰ ਨੂੰ ਅਵੋਇਡ ਕਰਦੇ ਆ, ਇਹ ਉਹਨਾਂ ਲਈ ਹੈਗਾ। ਤੇ ਤੁਸੀਂ ਜੇ ਗਜਰੇਲਾ ਖਾਣਾ ਚਾਹੁੰਦੇ ਤਾਂ ਕਿਵੇਂ ਬਣਾ ਸਕਦੇ ਆ? ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਈਆਂ ਗਾਜਰਾਂ। ਗਾਜਰਾਂ ਨੂੰ ਲਵਾਂਗੇ ਆਪਾਂ, ਛਿੱਲਣ ਲੱਗੇ ਹਾਂ ਤੇ ਜਿੰਨੀਆਂ ਤੁਹਾਨੂੰ ਗਾਜਰਾਂ ਚਾਹੀਦੀਆਂ ਜਾਂ ਜਿੰਨਾ ਤੁਸੀਂ ਬਣਾਉਣਾ ਉਨੀਆਂ ਤੁਸੀਂ ਗਾਜਰਾਂ ਲਓਗੇ। ਪਹਿਲਾਂ ਉਹਨਾਂ ਨੂੰ ਛਿੱਲੋਗੇ। ਛਿੱਲਣ ਦੇ ਵੀ ਕਈ ਤਰੀਕੇ ਆ, ਕਈ ਨਾਈਫ ਨਾਲ ਛਿੱਲ ਲੈਂਦੇ ਆ, ਕਈ ਨਾਈਫ ਛਿੱਲਣੇ ਨਾਲ ਛਿੱਲਦੇ ਹਨ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਸਾਰੀਆਂ ਨੂੰ ਧੋਵਾਂਗੇ ਸਵਾਰ ਕੇ ਚੰਗੀ ਤਰ੍ਹਾਂ। ਮੇਰਾ ਹੈਲਪਰ ਲੱਗਾ ਹੈ ਧੋਣ, ਤੇ ਕਈ ਵਾਰ ਇਦਾਂ ਵੀ ਲੋੜ ਪੈਂਦੀ ਹੈ ਨਾ। ਤੇ ਇਹ ਲੱਗਾ ਧੋਣ। ਤੇ ਇਹ ਹੈਗੀ ਆਪਣੇ ਕੋਲ ਮਸ਼ੀਨ ਸਾਰੇ ਸੈਲਡ ਵਗੈਰਾ ਕੱਟਣ ਦੀ, ਤੇ ਇਹ ਗਾਜਰਾਂ ਕਰਦੀ ਹੈ ਕੱਦੂਕਸ। ਤੇ ਇਹ ਮੇਰੇ ਲਈ ਬਹੁਤ ਵੱਡਾ ਇੱਕ ਬੈਨੀਫਿਟ ਹੈ ਮਸ਼ੀਨ ਦਾ, ਜਿਹੜਾ ਕਿ ਇਹ ਮਿੰਟੋ ਮਿੰਟ ਗਾਜਰਾਂ ਨੂੰ ਕੱਦੂਕਸ ਕਰ ਦਿੰਦੀ ਆ। ਲਓ ਜੀ, ਹੁਣ ਪਹਿਲਾਂ ਆਪਾਂ ਸੁੱਕੀਆਂ ਪਾਈਆਂ ਗਾਜਰਾਂ ਪਾਏ ਮੇਰੇ ਪਤੀਲੇ ਦੇ ਵਿੱਚ ਤੇ ਆਪਾਂ ਕੱਲੀਆਂ ਸੁੱਕੀਆਂ ਭੁੰਨਾਂਗੇ ਥੋੜਾ ਜਿਹਾ ਚਿਰ ਲਈ। ਜਦੋਂ ਇਹਨਾਂ ਦਾ ਥੋੜਾ ਜਿਹਾ ਪਾਣੀ ਸੁੱਕ ਗਿਆ ਤੇ ਥੋੜਾ ਜਿਹਾ ਭੁੰਨਾਂਗੇ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ। ਤੇ ਇਹ ਅੱਜ ਐਤਕੀ ਆਪਾਂ ਦੂਜੀ ਲੋਟ ਗਾਜਰਾਂ ਬਣਾ ਰਹੇ ਹਾਂ ਤੇ ਨੋਰਮਲੀ ਆਪਾਂ ਸਟੀਮ ਕਰਕੇ ਵੀ ਬਣਾ ਲੈਂਦੇ ਹਾਂ। ਤੇ ਇਹ ਸਾਰੇ ਕਈ ਤਰ੍ਹਾਂ ਦੇ ਗਾਜਰੇ ਬਣਦੇ, ਜਿੱਦਾਂ ਮਰਜ਼ੀ ਬਣਾਓ। ਇਹ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ 2-3 ਚਮਚੇ ਦੇਸੀ ਘਿਓ ਦੇ। ਦੇਸੀ ਘਿਓ ਤੋਂ ਬਿਨਾਂ ਤਾਂ ਆਪਣੀ ਗੱਲ ਬਣਦੀ ਨਹੀਂ। ਤੁਹਾਨੂੰ ਪੰਜਾਬੀਆਂ ਦੇ, ਏਸ਼ੀਅਨ ਦੇਸੀ ਘਿਓ ਤਾਂ ਬਹੁਤ ਆਪਾਂ ਹੈਲਥੀ ਮੰਨਦੇ ਹਾਂ ਚੀਜ਼ ਨੂੰ, ਤੇ ਇਸ ਕਰਕੇ ਇਹ 'ਚ ਪਾਇਆ ਆਪਾਂ ਦੇਸੀ ਘਿਓ। ਤੇ ਹੁਣ ਆਪਾਂ ਇਹਨੂੰ ਹੈਗਾ ਭੁੰਨਣਾ ਚੰਗੀ ਤਰ੍ਹਾਂ। ਤੇ ਜਦੋਂ ਇਹ ਥੋੜ੍ਹੀਆਂ ਜਿਹੀਆਂ ਕੱਚੀਆਂ ਹੁੰਦੀਆਂ ਤੇ ਫਿਰ ਤੁਹਾਨੂੰ ਲੱਗਦਾ ਹੈ ਨਾ ਕਿ ਟਾਈਮ ਲੱਗਦਾ, ਪਰ ਇਹ ਗਾਜਰਾਂ ਭੁੰਨ ਭੁੰਨ ਕੇ ਹੀ ਤੇ ਉਹ ਵੀ ਦੇਸੀ ਘਿਓ ਦੇ ਵਿੱਚ, ਤੇ ਫੇਰ ਹੀ ਗਜਰੇਲਾ ਤਾਂ ਬਣਦਾ ਨਾ ਅਸਲ ਵਿੱਚ, ਜਿਹੜਾ ਖਾਣ ਦਾ ਸਵਾਦ ਆਉਂਦਾ ਹੈ। ਆਪਾਂ ਬਣਾ ਰਹੇ ਹਾਂ ਹੈਲਥੀ ਗਾਜਰਾਂ ਇਹ, ਤੇ ਗਲੂਟਨ ਵੀ ਫ੍ਰੀ ਆ ਤੇ ਨਾਲ ਇਹ ਸ਼ੂਗਰ ਫ੍ਰੀ ਆ। ਤੇ ਜਿਹੜੇ ਕਹਿੰਦੇ ਹੁੰਦੇ ਅਸੀਂ ਡਾਈਟ ਕਰਦੇ ਹਾਂ ਜਾਂ ਸਾਨੂੰ ਸ਼ੂਗਰ ਬੰਦ ਕੀਤੀ ਹੈ, ਤਾਂ ਤੁਸੀਂ ਇਦਾਂ ਦਾ ਗਜਰੇਲਾ ਬਣਾ ਕੇ ਖਾ ਸਕਦੇ ਆ। ਨੀਲੀ ਆਪਣੀਆਂ ਗਾਜਰਾਂ ਗਈਆਂ ਭੁੱਜ ਤੇ ਹੁਣ ਆਪਣੇ ਕੋਲੇ ਹੈਗਾ ਖੋਆ, ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਖੋਆ। ਤੇ ਜੇ ਤੁਹਾਡੇ ਕੋਲ ਖੋਆ ਨਹੀਂ ਤਾਂ ਤੁਸੀਂ ਇਹਦੀ ਜਗ੍ਹਾ ਤੇ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਆ, ਤੇ ਤੁਹਾਡੇ ਤੇ ਹੈਗਾ। ਜੇ ਤੁਹਾਡੇ ਕੋਲ ਖੋਆ ਹੈਗਾ ਆ ਜਾਂ ਤਾਂ ਕੋਈ ਵੀ ਚੀਜ਼ ਇਹਦੇ ਡਿਪੈਂਡ ਸਿਮਿਲਰ ਵਿਦ ਖੋਏ ਵਾਂਗਰ ਲੱਗਦੀ ਹੈ ਤਾਂ ਤੁਸੀਂ ਪਾ ਸਕਦੇ ਆ। ਤੇ ਜੇ ਤੁਹਾਡੇ ਕੋਲ ਖੋਆ ਨਹੀਂ ਹੈਗਾ ਤਾਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਹੈ, ਇਹਦੇ ਵਿੱਚ ਸਪੈਸ਼ਲ ਚੀਜ਼ ਤੁਸੀਂ ਕੀ ਪਾ ਸਕਦੇ ਹੋ ਉਹਦੀ ਜਗ੍ਹਾ ਤੇ। ਤੇ ਇਹ ਆਪਾਂ ਬਣਾ ਰਹੇ ਹਾਂ ਹੈਲਥੀ, ਇਹਦੇ ਵਿੱਚ ਮੈਂ ਪਾਤਾ ਖੋਆ। ਜੇ ਤੁਹਾਡੇ ਕੋਲ ਖੋਆ ਨਹੀਂ ਤਾਂ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਤੁਸੀਂ ਗਾਜਰਾਂ ਦਾ ਹਲਵਾ ਨਹੀਂ ਖਾ ਸਕਦੇ, ਤੁਸੀਂ ਵੀ ਖਾ ਸਕਦੇ ਆ ਗਾਜਰਾਂ ਦੇ। ਇਹਦੇ ਵਿੱਚ ਆਪਾਂ ਕੁਝ ਹੋਰ ਵੀ ਪਾਵਾਂਗੇ। ਜੇ ਖੋਆ ਤੁਸੀਂ ਨਹੀਂ ਹੈਗਾ ਤਾਂ ਮੈਂ ਤੁਹਾਨੂੰ ਦਿਖਾਉਣੀ ਆ ਆਪਾਂ ਇਹਦੇ ਵਿੱਚ ਹੋਰ ਕੀ ਪਾਉਣਾ ਹੈ।
ਆ ਲਓ ਜੀ, ਆਪਾਂ ਪਾਤਾ ਹੁਣ ਇਹਦੇ ਵਿੱਚ ਪਨੀਰ। ਫਰੈਸ਼ ਪਨੀਰ ਕੱਢਿਆ ਸੀ, ਕੱਢ ਕੇ ਆਪਾਂ ਪਾਇਆ ਇਹਦੇ ਵਿੱਚ। ਜੇ ਤੁਹਾਡੇ ਕੋਲ ਖੋਆ ਨਹੀਂ, ਤੁਸੀਂ ਪਾ ਸਕਦੇ ਹੋ ਪਨੀਰ। ਪਨੀਰ ਨੂੰ ਘਰੇ ਤਾਂ ਆਮ ਆਪਾਂ ਕੱਢ ਸਕਦੇ ਹਾਂ ਤੇ ਬਣਾ ਸਕਦੇ ਹਾਂ, ਪਾਉਂਗੇ ਪਨੀਰ। ਤੇ ਇਹਦੇ ਵਿੱਚ ਮੈਂ ਪਾਈ ਹੈ ਸਵੀਟਨੈਸ। ਸਵੀਟਨੈਸ ਜਿਹੜੀ ਸ਼ੂਗਰ ਦੀ ਜਗ੍ਹਾ ਤੇ ਆਉਂਦੀ ਆ, ਤੁਹਾਨੂੰ ਪਤਾ ਸਵੀਟਨੈਸ, ਉਹ ਪਾਈ ਹੈ, ਥੋੜੀ ਜਿਹੀ ਪਾਈ ਆ, ਜ਼ਿਆਦਾ ਨਹੀਂ ਮੈਂ ਪਾਈ। ਤੇ ਨਟ ਇਹਦੇ ਵਿੱਚ ਮੈਂ ਪਾ ਨਹੀਂ ਰਹੀ, ਕਿਉਂਕਿ ਨਟ ਬੱਚੇ ਖਾਂਦੇ ਨਹੀਂ ਤੇ ਲਾਈਕ ਨਹੀਂ ਕਰਦੇ, ਤੇ ਇਸ ਕਰਕੇ ਮੈਂ ਨਟ ਨਹੀਂ ਪਾ ਰਹੀ। ਜੇ ਤੁਸੀਂ ਨਟ ਪਸੰਦ ਕਰਦੇ, ਜਿੰਨੇ ਮਰਜ਼ੀ ਇਹ 'ਚ ਨਟ ਪਾ ਲਓ, ਤੁਹਾਡੇ ਤੇ ਹੈ ਤੇ ਤੁਸੀਂ ਕਿੱਦਾਂ ਦਾ ਬਣਾਉਣਾ ਚਾਹੁੰਦੇ ਹੋ। ਤੁਸੀਂ ਹੈਲਥੀ ਬਣਾਉਂਦੇ ਹੋ ਜਾਂ ਤੁਸੀਂ ਆਪਣੇ ਸ਼ੌਂਕ ਨਾਲ ਖਾਣਾ ਚਾਹੁੰਦੇ ਹੋ, ਜਿੱਦਾਂ ਮਰਜ਼ੀ ਤੁਸੀਂ ਇਹਦੇ ਵਿੱਚ ਕੋਈ ਵੀ ਨਟ ਪਾ ਸਕਦੇ ਹੋ, ਸੌਗੀਆਂ ਪਾ ਸਕਦੇ ਹੋ, ਬਦਾਮ, ਕਾਜੂ, ਜੋ ਵੀ ਪਾ ਲਓ, ਬਹੁਤ ਵਧੀਆ ਇਹ ਬਣਦਾ। ਲਓ ਜੀ, ਗਾਜਰ ਪਾਕ ਬਣ ਕੇ ਹੋ ਗਿਆ ਆਪਣਾ ਤਿਆਰ। ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਲਓ ਤੇ ਨਾਲੇ ਇੰਜੋਏ ਕਰੋ ਗਜਰੇਲੇ ਦਾ। ਤੇ ਆਹ ਦੇਖੋ ਜੀ, ਆਪਾਂ ਪਾ ਲਿਆ ਭਾਂਡੇ ਦੇ ਵਿੱਚ, ਹੁਣ ਇਹ ਬਣ ਕੇ ਰੈਡੀ ਹੋ ਗਿਆ। ਵੀਕ ਲਈ, ਵੀਕ ਡੇਢ ਵੀਕ ਜਿੱਦਾਂ ਵੀ ਚੱਲੂਗਾ, ਆਪਾਂ ਰੱਖਾਂਗੇ ਇਹਨੂੰ ਠੰਡਾ ਕਰਕੇ ਫਰਿੱਜ ਦੇ ਵਿੱਚ ਤੇ ਤੁਸੀਂ ਮਜ਼ੇ ਨਾਲ ਖਾਓ। ਤੁਸੀਂ ਆਪਣੇ ਜੀ ਨੂੰ ਇਹ ਨਾ ਕਹੋ ਕਿ ਅਸੀਂ ਡਾਈਟ ਕਰਦੇ ਹਾਂ ਜਾਂ ਅਸੀਂ ਸ਼ੂਗਰ ਦੀ ਪ੍ਰੋਬਲਮ ਹੈਗੀ, ਅਸੀਂ ਸ਼ੂਗਰ ਨਹੀਂ ਖਾ ਸਕਦੇ, ਤਾਂ ਤੁਸੀਂ ਇਹ ਗਜਰੇਲਾ ਪਾ ਕੇ ਖਾ ਸਕਦੇ ਹੋ। ਜੇ ਤੁਹਾਡੇ ਕੋਲ ਪਨੀਰ ਨਹੀਂ ਤਾਂ ਤੁਸੀਂ ਪਨੀਰ ਦੀ ਜਗ੍ਹਾ ਤੇ, ਪਨੀਰ ਦੀ ਜੇ ਖੋਆ ਨਹੀਂ ਹੈਗਾ ਸੌਰੀ, ਤਾਂ ਪਨੀਰ ਪਾ ਸਕਦੇ ਹੋ। ਪਨੀਰ ਦੇ ਨਾਲ ਵੀ ਬਹੁਤ ਵਧੀਆ ਇਹ ਬਣਦਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।